ਆ ਡੈਡੀ, ਆ ਸਾਰੀਆਂ ਥੱਲੇ ਤੋੜ ਕੇ ਲਿਆਏ ਹੋ ਉਧਰੋਂ?
ਹੂੰ, ਥੱਲਿਓਂ।
ਵਾਹ, ਬੜੀਆਂ ਵਧੀਆ ਹੋ ਗਈਆਂ ਨਾ।
ਹਾਂ, ਬੀਜ ਵਾਸਤੇ ਸਾਰਾ ਕੁਝ ਥੱਲਿਓਂ ਹੀ ਲੈਂਦਾ।
ਦੇਖ ਲਓ, ਉੱਥੇ ਡੈਡੀ ਆਪਣੇ ਨਾ ਪੋਲਿਸ਼ਾਂ ਕਰਦੇ ਹੁੰਦੇ ਆ ਜਿਵੇਂ, ਜਾਂ ਵੇਚਦੇ ਆ ਚੀਜ਼ਾਂ ਤੇ ਚਮਕ ਲੱਗੇ, ਤੇ ਆਹ ਦੇਖ ਲਓ, ਨੈਚੁਰਲ ਚਮਕ ਰਹੀਆਂ ਨੇ।
ਹੋਰ ਕੀ।
ਤੇ ਨਾਲੇ ਸਾਈਜ਼।
ਕਿਹੜਾ ਕੋਈ ਸਪਰੇਅ ਹੈ ਇਹਨਾਂ ਤੇ?
ਈਵਨ ਮਿਰਚਾਂ ਵੀ ਚਮਕਦੀਆਂ, ਮੈਂ ਤਾਂ ਹੈਰਾਨ ਆ।
ਇਹ ਸੇਮ ਦੋਨਾਂ ਦਾ ਸੇਮ ਕਲਰ ਹੈ।
ਮੈਨੇ ਵਧੀਆ ਗਰੋਥ ਹੋਣ ਦਾ ਨਿਸ਼ਾਨੀ ਹੁੰਦੀ ਆ।
ਤੇ ਆਹ ਕਰੇਲੇ, ਹੁਣ ਕਰੇਲੇ ਇੰਨੇ ਖਾਵਾਂਗੇ ਆਪਾਂ।
ਖਾਵਾਂਗੇ।
ਵਧੀਆ ਵਧੀਆ। ਤੇ ਆਹ ਅੱਛਾ, ਭਿੰਡੀਆਂ ਦਾ ਵੀ।
ਭਿੰਡੀ।
ਓਕੇ।
ਇਹ ਬੀਜ ਵਾਸਤੇ ਹੀ ਯਾਰ ਕੀ ਕਰ ਰੱਖਿਆ, ਬਸ ਖਾਧੀਆਂ ਤਾਂ ਹੈ ਨਹੀਂ ਆਪਾਂ ਨੇ।
ਤਾਂ ਹੀ ਖਾਣ ਦਿੱਤੀਆਂ ਨਹੀਂ, ਇਹ ਨਹੀਂ ਖਾਧੀਆਂ ਨਹੀਂ।
ਵਧੀਆ ਡੈਡੀ। ਡੈਡੀ, ਬੜੀ ਸੋਹਣੀ ਮਿਹਨਤ ਆ। ਝਾਤ ਕਰਿਓ ਮਾੜੀ ਜਿਹੀ ਉੱਤੇ ਨੂੰ।
ਮਿਹਨਤ ਕਰਦੀ ਹੈ, ਫਲ ਤਾਂ ਹੀ ਮਿਲਦਾ।
ਨਹੀਂ, ਬਹੁਤ ਵਧੀਆ ਡੈਡੀ, ਸ਼ੁਕਰ ਆ। ਮਿਹਨਤ ਕਰਨ ਦਾ ਜਜ਼ਬਾ ਹੈਗਾ ਆਪਣੇ ਕੋਲ, ਹਨਾ?
ਹੋਰ ਕੀ।
ਇਹੀ ਚਾਹੀਦਾ ਹੁੰਦਾ।
ਵਧੀਆ ਵਧੀਆ ਵੀ ਲੱਗਦਾ ਨਾਲੇ।
ਹਾਂ, ਨਾਲੇ ਜ਼ਿੰਦਗੀ ਵਧੀਆ ਲੰਘਦੀ ਆ।
ਮਿਹਨਤ ਕਰਨੀ, ਵਿਹਲੇ ਬਹਿ ਕੇ ਵੀ ਕੀ ਕਰਨਾ ਹੁੰਦਾ ਹੈ।
ਬਿਲਕੁਲ। ਯਾਨੀ ਅਗਲੇ ਸਾਲ ਆਪਾਂ ਭਿੰਡੀਆਂ ਪੱਕਾ ਖਾਵਾਂਗੇ, ਹਨਾ, ਘਰ ਦੀਆਂ?
ਬਹੁਤ ਰੱਜ ਰੱਜ ਕੇ ਖਾਵਾਂਗੇ।
ਇੱਕ ਸਕਿੰਟ 'ਚ ਬਣਾਉਂਦੀ ਆ।
ਇਹ ਕੀ ਬਾਹਰ ਕੱਢ ਕੇ ਰੱਖਿਆ ਬੈੱਡ ਦੇ ਥੱਲਿਓਂ?
ਯਾ, ਮੈਂ ਬੈੱਡ ਦੇ ਥੱਲੇ ਰੱਖਤੇ ਆ, ਕੱਲ ਬਣਾ ਕੇ ਵੀਰਾ ਨੂੰ ਅੱਜ ਲੈ ਕੇ ਆਉਣੇ ਆ ਘਰੇ ਤੇ ਮੈਂ ਵੀਰਾ ਨੂੰ ਦਿਖਾਊਗਾ।
ਹਾਂ, ਦਿਖਾਉਣਾ ਪਤਾ ਚੱਲਿਆ ਵੀ ਨੀਨਾ ਨੇ ਤਿਆਰ ਕੀਤਾ। ਚੱਲ ਤੁਰ ਫਿਰ।
ਚਲੋ।
ਚੱਲ, ਐਕਸਾਈਟਡ ਆ ਵੀਰੇ ਨੂੰ ਲੈ ਕੇ ਆਉਣ ਲਈ ਅੱਜ?
ਯਾ।
ਪੂਰੀ?
ਅੱਛਾ,
ਕਿੰਨੀ ਕੁ ਐਕਸਾਈਟਡ ਆ, ਦੱਸ ਤਾਂ ਮੈਨੂੰ।
ਬਸ ਐਨੀ।
ਕਿੰਨੇ ਡੇਜ਼ ਬਾਅਦ ਆ ਰਿਹਾ ਵੀਰਾ ਘਰੇ ਅੱਜ?
5 days.
ਤੇ ਤੈਨੂੰ ਪਤਾ ਵੀ ਆ ਵੀਰਾ ਕੀ ਕਰਨ ਗਿਆ ਸੀ ਉੱਥੇ?
ਯਾ।
ਕੀ ਕਰਨ ਗਿਆ ਸੀ?
ਹਾਕੀ ਖੇਡਣ ਨੂੰ, ਆਈ ਮੀਨ ਟ੍ਰੇਨਿੰਗ ਕਰਨ ਨੂੰ, ਤੇ ਆਲਸੋ ਉਹਨੇ ਬੈੱਡ ਬੜੇ ਸੋਹਣੇ ਸੀਗੇ।
ਬੈੱਡ ਬੜੇ ਸੋਹਣੇ।
ਉਹ ਹਾਲ ਦੇ ਵਿੱਚ ਹਾਲ ਦੇ ਵਿੱਚ ਸੀਗੇ ਬੈੱਡ।
ਹਾਂਜੀ ਹਾਂਜੀ ਹਾਂਜੀ।
ਹਾਂ,
ਮੰਮੀ, ਕਿਵੇਂ ਹੋ?
ਹਾਂ, ਬਹੁਤ ਵਧੀਆ।
ਲਾਈਕ ਦੋ ਬੈੱਡ ਸੀਗੇ, ਇੱਕ ਬੈੱਡ ਇੱਧਰ ਤੇ ਇੱਕ ਬੈੱਡ ਇੱਧਰ, ਫਿਰ ਦੋ ਪਰਸਨ ਸੌਂਦੇ ਹੁੰਦੇ ਆ ਨਾਲ।
ਯੈਸ, ਯਾ, ਪੂਰੀ ਯਾਦ ਆ।
ਲੈ ਲਾ, ਪੂਰੀ ਇਹਨੇ ਨੌਲੇਜ ਰੱਖੀ ਆ।
ਆਜੋ ਫਿਰ ਚੱਲੀਏ।
ਤੇ ਮੈਂ ਵੀ ਅੱਜ ਤੱਕ ਬਹੁਤ ਵਧੀਆ ਲੱਗ ਰਿਹਾ ਕਿਉਂਕਿ ਅਰਮਾਨ ਨੂੰ ਅੱਜ ਲੈ ਕੇ ਆਉਣਾ।
ਐਕਸਾਈਟਿੰਗ ਹੈ ਨਾ?
ਹਾਂ, ਉਹ ਵੀ ਜ਼ਰੂਰੀ ਸੀ ਤੇ ਅੱਜ ਜਿਹੜਾ ਲੈ ਕੇ ਆਉਣਾ ਉਹ ਖੁਸ਼ੀ ਵੀ ਬੜੀ ਵਧੀਆ।
ਹਾਂ ਹਾਂ।
ਸੋਹਣੀ ਰਹਿ ਗਈ, ਕਹਿੰਦੀ ਮੈਨੂੰ ਲਿਆ ਕੇ ਦਿਓ।
ਅਰਮਾਨ ਵਾਸਤੇ ਰੱਖੀ ਹੋਈ ਨੇ ਲੁਕੋ ਕੇ ਕਿਤੇ, ਮੰਮੀ ਨੂੰ ਪਤਾ। ਲੀਨ, ਕਿੱਥੇ ਰੱਖੀ, ਕਿੱਥੇ ਸੀਗੀ?
ਸਕਲੀ ਚ ਤੇ ਗ੍ਰੀਨ ਲੋਲੀਆ ਪਲੇਨ ਵਾਲੀ।
ਅੱਛਾ, ਤੇ ਤੂੰ ਬਚਾ ਕੇ ਕਿੱਦਾਂ ਰੱਖ ਲਈ ਇੰਨੇ ਦਿਨ ਲੋਲੀ?
ਡੱਬੇ ਚ ਪਾ ਕੇ, because ਮੈਂ ਵੀਰਾ ਨੂੰ ਦੇਣੀ ਸੀ ਇੱਕ, ਦੋ ਮੈਂ ਖਾ ਲਿਆ।
ਤੇ ਤੇਰਾ ਦਿਲ ਨਹੀਂ ਕੀਤਾ ਵੀ ਉਹ ਵੀ ਖਾ ਜਾਵਾਂ?
ਨਹੀਂ।
ਦੱਸ, ਪੂਰੀ ਧੁੱਪ ਚੋਂ ਨਿਕਲੇ ਆ ਆਪਾਂ, ਦਿਖਣੋਂ ਹੀ ਹਟ ਗਿਆ ਹੈ।
ਹਾਂ,
ਖਾਸੀ ਦੇ ਲੋ ਹਾਈਟ ਹੋ ਜਾਂਦੀ ਗੱਡੀ ਉਰੇ ਆ ਗਿਆ ਨਾ, ਬੱਦਲੇ ਨੇ
ਬਦਲਾਂ ਚ ਆ ਗਏ Manpreet.
ਬੱਦਲ ਹੀ ਹੈ, ਹਲੇ ਮੀਂਹ ਤਾਂ
ਹੋਰ ਕੀ।
ਠੰਡ ਹੋ ਗਈ ਹੁਣ।
ਪੈ ਨਹੀਂ ਇਹਦੇ ਵਿੱਚ।
ਹਾਂ, ਪਰ ਇਹ ਵੀ ਜਿਹੜੀ ਵੱਖਰਾ ਐਕਸਪੀਰੀਅੰਸ ਆ।
ਇਹ ਹਾਂ, ਕਿੱਥੇ ਇੱਕਦਮ ਧੁੱਪਾਂ ਦੇ ਵਿੱਚ ਇੱਕਦਮ ਬੱਦਲਾਂ ਚ ਆ ਗਏ।
ਵਿੰਟਰ ਹੋ ਗਈ,
ਹਾਂ,
ਵਿੰਟਰ ਹੋ ਗਈ।
ਵਿੰਟਰ ਹੋ ਗਈ,
ਯਾ
ਵਿੰਟਰ ਹੋ ਗਈ ਬਈ ਨੀਨਾ ਦੀ।
ਸਾਰੀਆਂ ਦੀ ਥੋੜੀ ਜਿਹੀ ਗਰਮੀ
ਉਹ ਤਾਂ ਵੈਸੇ ਹੀ ਖੜੇ ਨੇ ਪਾਣੀ ਭਰਨ। ਨਿਕਲਿਆ ਨਿਕਲਿਆ ਬੱਦਲਾਂ ਤੋਂ ਬਾਹਰ,
ਉਹਦੇ ਧੁੱਪਾਂ ਕਾਰਨ
ਅੱਗੇ ਧੁੱਪ। ਇੱਕ ਵਾਰ ਤਾਂ ਐਂ ਲੱਗਦਾ ਸੀ ਉੱਥੇ ਵੀ ਹਨੇਰਾ ਹੋ ਗਿਆ ਸੀ ਨਾ, ਰਾਤ ਪੈ ਗਈ ਸੀ ਪੂਰੀ।
ਲਾਤੇ ਮੈਂ ਇਹਨਾਂ ਦੇ ਬਿਲਕੁਲ ਰਹਿੰਦੇ ਆ।
ਕਮਾਲ ਹੋ ਗਈ।
ਉੱਥੇ ਤਾਂ ਬਿਲਕੁਲ ਐਂ ਹਨੇਰਾ ਹੋ ਗਿਆ ਸੀ।
ਵਧੀਆ। ਲਓ ਜੀ, ਇਹ ਨਹੀਂ ਪਤਾ ਕਿੱਥੇ, ਪਰ ਕਿਤੇ ਅਸੀਂ ਖੜੇ ਹਾਂ ਮਿਲਟਨ ਦੇ ਰਸਤੇ 'ਚ। ਕੋਈ ਕੰਮ ਚੱਲ ਰਿਹਾ ਅੱਗੇ ਤਾਂ ਸਾਨੂੰ ਬੰਦ ਕੀਤਾ ਹੋਇਆ, ਪਰ ਆਲ ਦੁਆਲੇ ਦਾ ਨਜ਼ਾਰਾ ਦੇਖੋ ਜਿੱਥੇ ਖੜੇ ਹਾਂ ਆਪਾਂ। ਹੈ ਰੈਡੀ, ਕਿਆ ਬਾਤ।
ਹੂੰ ਦੀਨ ਉੱਚੀਆਂ ਨੀਵੀਆਂ ਪਹਾੜੀਆਂ, ਸਭ ਵਧੀਆ ਗ੍ਰੀਨਰੀ।
ਤੇ ਇੱਧਰ ਇਲੀਨ ਕੌਰ ਸ਼ਾਇਦ ਸੌਣ ਦੀ ਤਿਆਰੀ ਆ।
ਸ਼ੋਸ਼ੇ ਕਰ ਸੌ ਗਈ ਹੈ, ਸ਼ੋਸ਼ੇ ਕਰ।
ਸੌਂ ਗਈ ਹੋਊਗੀ।
ਅੱਖਾਂ ਖੁੱਲੀਆਂ ਕਿ ਬੰਦ ਨੇ? ਮੈਨੂੰ ਦਿਖ ਨਹੀਂ ਰਹੀ ਇਹ। ਨੀਨਾ, ਤੇਰੀਆਂ ਅੱਖਾਂ ਖੁੱਲੀਆਂ ਤੇ ਬੋਲਦੀ ਵੀ।
ਖੁੱਲੀਆਂ ਅੱਖਾਂ ਨਾਲ ਸੁੱਤੀ ਆ।
ਓ ਆਹ ਆਉਂਦਾ ਟਰੱਕ, ਇਹਦੇ ਕਰਕੇ ਰੁਕੇ ਹੋਏ ਸੀਗੇ। ਲਓ ਜੀ, ਆਪਾਂ ਪਹੁੰਚ ਗਏ ਇੱਥੇ। ਮਨ ਉਹਨਾਂ ਦੀ ਗੇਮ ਲੱਗੀ ਹੋਈ ਆ। ਆਹ ਫਿਰਦਾ ਜਵਾਨ ਆਪਣਾ। ਤਿਆਰ ਹੋ ਗਿਆ।
ਹਾਂਜੀ।
ਆ ਫੁੱਲ ਆਇਆ ਉਰੇ।
ਹਾਂ,
ਇਹ ਕਿਹਦਾ ਆਈਡੀਆ ਸੀਗਾ ਫੁੱਲ ਲਾਉਣ ਦਾ ਉਰੇ?
ਮਮਾ ਦਾ।
ਸੋਹਣਾ ਲੱਗਦਾ। ਲਵ you ਪੁੱਤ।
Love you too. ਇੱਕ ਫਲਾਵਰ ਹੋਰ ਸੀ ਉਹ ਪੋਟ ਦੇ ਵਿੱਚ।
ਅੱਛਾ ਹਾਂਜੀ, ਤੁਹਾਨੂੰ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਛੋਟਿਆਂ ਨੂੰ ਪਿਆਰ ਤੇ ਵੱਡਿਆਂ ਦੇ ਪੈਰੀ ਪੈਂਦੇ ਆ। ਥੋੜ੍ਹਾ ਜਿਹਾ ਬਿਜ਼ੀ ਡੇ ਆ। ਪਹਿਲਾਂ ਤਾਂ ਇੱਕ ਪਰਿਵਾਰਕ ਸਮਾਗਮ ਆ, ਇੱਕ ਜਗ੍ਹਾ 'ਤੇ ਇੱਕ ਪਿਆਰੇ ਜਿਹੇ ਬੱਚੇ ਦਾ ਬਰਥਡੇ ਆ, ਉੱਥੇ ਚੱਲੇ ਹਾਂ ਅਸੀਂ। ਉਸ ਤੋਂ ਬਾਅਦ 'ਚ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਨਾ ਬੱਚਿਆਂ ਦਾ ਆਰਟ ਕੰਪੀਟੀਸ਼ਨ ਆ।
ਤੇ ਬਾਕੀ ਸ਼ਾਮ ਨੂੰ ਗੁਰਦੁਆਰਾ ਸਾਹਿਬ ਦਾ ਪ੍ਰੋਗਰਾਮ ਤਾਂ ਹੁੰਦਾ ਹੀ ਆ। ਸੋ ਮੈਨੂੰ ਲੱਗਦਾ ਇਹ ਸਾਰਾ ਦਿਨ ਆਪਣਾ ਮਤਲਬ ਇੱਦਾਂ ਨਿਕਲਣਾ, ਫਾਸਟ ਤੇ ਬਿਜ਼ੀ, ਬਟ ਬਹੁਤ ਹੀ ਵਧੀਆ, ਚੰਗੇ ਲੇਖੇ ਲੱਗੂਗਾ। ਸੋ ਸਾਰੀ ਫੈਮਿਲੀ ਚੱਲੀ ਆ, ਤਿਆਰ ਹੋ ਰਹੇ ਆ, ਹੋ ਹੀ ਗਏ ਲਗਭਗ। ਸਵੇਰ ਦੇ 9 ਵੱਜ ਗਏ ਤੇ 9 ਵਜੇ ਅਸੀਂ ਘਰੋਂ ਤੁਰਨਾ ਸੀਗਾ। ਬਸ ਅਸੀਂ ਰੈਡੀ ਆ, ਸਾਰੀ ਰੈਡੀ ਆ। ਮਨੀ?
ਮੈਂ ਰੈਡੀ ਆ, ਬਸ ਲੀਨਾ ਦੇ ਕੱਪੜੇ ਕੁੱਪੜੇ ਸਾਂਭਣ ਲੱਗੀ ਆ।
ਆਜੋ ਮੈਡਮ ਜੀ, ਕਿੱਦਾਂ ਇੱਧਰ?
ਗਾਹ ਪਾ ਦਿੰਦੀ ਆ ਮੈਡਮ। ਹਾਂਜੀ, ਕਿਵੇਂ ਹੋ ਜੀ? ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ ਤੁਹਾਡਾ? ਬਸ ਕਿ ਆਪਣੀ ਲੇਡੀਜ਼ ਦੇ ਤਾਂ ਨਾ ਘਰ ਦੇ ਕੰਮ ਕਾਰ ਨਹੀਂ ਨਿਬੜਦੇ, ਜੇ ਇੱਕ ਦਿਨ ਹੱਥ ਨਾ ਫੇਰੋ ਗਾਹ ਪੈ ਜਾਂਦਾ ਸਾਡੇ। ਤੇ ਹੋਰ ਸੁਣਾਓ, ਤੁਸੀਂ ਕੀ ਕਰ ਰਹੇ ਹੋ ਅੱਜ ਕੱਲ ਲਾਈਫ 'ਚ ਆਪਣੇ? ਹੋਪਫੁਲੀ ਤੁਹਾਡੇ ਵੀ ਕੋਈ ਪ੍ਰੋਜੈਕਟ ਏਦਾਂ ਹੀ ਛਿੜੇ ਹੋਣੇ। ਮੇਰੇ ਕੰਨ ਦਾ ਫਸ ਗਿਆ ਵਿੱਚ, ਨਿਕਲ ਗਿਆ।
ਕੀ ਹੋ ਗਿਆ? ਬਾਲ ਗਾਲ ਚ ਵੈਸੇ ਨਹੀਂ ਨਿਕਲ ਗਿਆ, ਨਿਕਲ ਗਿਆ, ਨਿਕਲ ਗਿਆ।
ਇੱਥੇ ਨਿਕਲ ਗਿਆ।
ਇੰਨੇ ਤਾਂ ਇਹਦੇ ਕਾਂਟੇ ਮੀਟੇ ਜਿਹੇ ਲਾਏ ਹੋਏ ਨੇ ਸਾਈਡਾਂ ਤੇ। ਤੇ ਸੱਚ ਲੀਨ ਦੀ ਚੁੰਨੀ ਲੈ ਲਈ ਨਾਲ ਨੂੰ।
ਲੀਨਾ ਦੀ ਚੁੰਨੀ ਵੀ ਚੱਕ ਲਈ ਆ, ਉਹਦਾ ਸੂਟ ਵੀ ਲੈ ਲਿਆ, ਕਿਉਂਕਿ ਉਹ ਗੁਰਦੁਆਰੇ ਕੰਪੀਟੀਸ਼ਨ ਆ ਨਾ, ਸੋ ਫਿਰ ਉਹਦਾ ਸੂਟ ਪਾਉਣਾ ਹੋਊਗਾ ਉਹਨੇ। ਮੰਨੀ ਨਹੀਂ, ਮੈਂ ਕਹਿੰਦੀ ਸੀ, ਮੈਂ ਕਿਹਾ ਹੁਣੀ ਪਾ ਕੇ ਚੱਲ।
ਅੱਛਾ,
ਮੰਨੀ ਕਹਿੰਦੀ ਮੈਂ ਤਾਂ ਫਰੋਕ ਪਾਉਣੀ ਆ। ਮੈਂ ਚੱਲ ਤੂੰ ਫਰੋਕ ਪਾ ਲਾ, ਬਾਕੀ ਫਿਰ ਬਾਅਦ ਚੋਂ।
ਚਲ ਆਓ ਮੰਨੀ, ਤੁਰੀਏ ਫਿਰ।
ਹਾਂ ਚਲੋ।
ਆ ਜਾਓ ਫਿਰ।
ਮੰਮੀ ਉਹਨਾਂ ਕਹੋ ਵੀ ਬਾਹਰ ਆ ਜਾਣ, ਚੱਲੀਏ।
ਮੈਂ ਦੇਖਾਂ, ਮੈਨੂੰ ਲੱਗਦਾ ਉਹ ਵੀ ਰੈਡੀ ਹੋ ਗਏ, ਆ ਗਏ ਬਾਹਰ।
ਠੀਕ।
ਮੰਮੀ ਰੈਡੀ ਹੋ?
ਬਿਲਕੁਲ।
ਕਿੱਦਾਂ
ਬਿਲਕੁਲ।
ਬਹੁਤ ਵਧੀਆ, ਵਧੀਆ ਵਧੀਆ।
ਡੈਡੀ, ਕਿਵੇਂ ਹੋ?
ਹਾਂ ਠੀਕ, ਅੱਛਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ?
ਮੈਂ ਠੀਕ, ਵਧੀਆ, ਤੂੰ ਸੁਣਾ?
ਸਿਹਤਾਂ?
ਐਨ ਫਸਟ ਕਲਾਸ।
ਨਮਿਤਾ ਜੀ?
ਨਵੀਂ ਤਾਜ਼ੀ ਤਾਂ ਕੋਈ ਨੀ, ਮੈਂ ਚੱਲਿਆ ਹੁਣ ਨਵੀਂ ਤਾਜ਼ੀ ਉੱਥੇ ਜਾ ਕੇ ਮਿਲੂਗੀ।
ਹਾਂ,
ਅੱਜ ਨਵੀਂ ਤਿਆਰੀ ਉਧਰ ਵੇਖਣੀ ਹੈ।
ਅਸੀਂ ਤੁਹਾਡੀ ਯੈਲੋ ਕੈਂਚੀ।
ਚਲੋ ਵਧੀਆ।
ਹਾਂ, ਰੱਖ ਦੋ।
ਤੇ ਮੰਮੀ ਦੀ ਵੀ ਤਿਆਰੀ ਆ ਇੱਧਰ ਹੈ, ਸੋਹਣੇ ਲੱਗ ਰਹੇ ਹੋ।
ਤਿਆਰੀ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ।
ਉਹ ਪਿੱਛੇ ਪੁੱਤਰੂ ਫਿਰਦਾ। ਪੁੱਤਰ ਜੀ, ਆ ਕੇ ਸਤਿ ਸ਼੍ਰੀ ਅਕਾਲ ਬੁਲਾਓ ਇੱਧਰ।
ਸਤਿ ਸ਼੍ਰੀ ਅਕਾਲ। ਛੋਟਿਆਂ ਨੂੰ ਪਿਆਰ ਤੇ ਵੱਡੇ ਦੇ ਪੈਰੀ ਪੈਂਦੇ ਆ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ?
ਉਹ ਵੈਰੀ ਗੁੱਡ।
ਆਪਣਾ ਮਾੜਾ ਜਿਹਾ ਹਾਕੀ ਐਕਸਪੀਰੀਅੰਸ ਦੱਸ, ਕਿਵੇਂ ਰਿਹਾ ਤੇਰਾ?
ਉਹ ਬਹੁਤ ਵਧੀਆ ਸੀਗਾ, ਬਹੁਤ ਜ਼ਿਆਦਾ।
ਇੰਜੋਏ ਕੀਤਾ? ਗੁੱਡ। ਕੋਈ ਖਾਸ ਗੱਲਬਾਤ ਜਿਹੜੀ ਤੂੰ?
ਨਾ ਬਸ ਨਵੇਂ ਫਰੈਂਡ ਬਣਾਇਆ ਹਰ ਕਲਚਰ ਤੋਂ।
ਆਪਾਂ ਪਹੁੰਚੇ ਜੀ ਗੁਰਦੁਆਰਾ ਸਾਹਿਬ, ਜਿੱਥੇ ਕਿ ਨਾ ਬੱਚਿਆਂ ਦਾ ਆਰਟ ਕੰਪੀਟੀਸ਼ਨ ਆ ਅੱਜ। ਪਹਿਲਾਂ ਮੈਂ ਤੁਹਾਨੂੰ ਬੱਚਿਆਂ ਦੀ ਆਰਟ ਦਿਖਾਵਾਂ। ਕਲਗੀਧਰ ਖਾਲਸਾ ਸਕੂਲ ਹੈਗਾ ਸਕੂਲ ਦਾ ਨਾਮ। ਤੇ ਆਹ ਜਿਹੜੇ ਬੱਚਿਆਂ ਨੂੰ ਗੁੱਡੀ ਬੈਗਸ ਦੇਣੇ ਆ ਸਾਰੇ ਜਿੰਨੇ ਬੱਚੇ ਪਾਰਟੀਸਪੇਟ ਕਰ ਰਹੇ ਆ। ਬਟ ਨਾਲ ਦੀ ਨਾਲ ਮੈਂ ਤੁਹਾਨੂੰ ਦਿਖਾਉਣਾ ਪਹਿਲਾਂ ਤਾਂ ਬੱਚਿਆਂ ਦੀਆਂ ਪੇਂਟਿੰਗਸ ਜਿਹੜੀਆਂ ਕਿ ਘਰੋਂ ਤਿਆਰ ਕਰਕੇ ਲਿਆਏ ਨੇ, ਤੇ ਬਾਅਦ 'ਚ ਤੁਹਾਨੂੰ ਮਾਡਲ ਵੀ ਦਿਖਾਉਣੇ ਜਿਹੜੇ ਬੱਚਿਆਂ ਨੇ ਤਿਆਰ ਕੀਤੇ ਨੇ। ਆਹ ਸਾਰੀਆਂ ਬੱਚਿਆਂ ਨੇ ਬਣਾਈਆਂ ਹੋਈਆਂ ਨੇ। ਮੈਂ ਤੁਹਾਨੂੰ ਇੱਕ ਵਾਰ ਕੁਇਕਲੀ ਦਿਖਾ ਦਿੰਦਾ। ਆਹ ਦੇਖੋ, ਗੁਰਦੁਆਰਾ ਸਾਹਿਬ ਦਾ ਮਾਡਲ ਬਣਾਇਆ ਹੋਇਆ
ਅੱਜ ਟਰੰਗਾ ਤੋਂ ਅਸੀਂ ਅੱਜ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਤਰੰਗਾ ਤੋਂ ਲਾਈਵ ਤਸਵੀਰਾਂ ਤੁਹਾਡੇ ਨਾਲ ਲੈ ਕੇ ਆਏ ਹਾਂ।
ਇੱਧਰ।
ਤੁਸੀਂ ਦੇਖ ਸਕਦੇ ਹੋ ਜਿੱਥੇ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਟਰੰਗਾ ਸਕੂਲ ਜਿਹੜਾ ਹੈ, ਖਾਲਸਾ ਸਕੂਲ ਟਰੰਗਾ ਵਿੱਚ ਇੱਕ ਬਹੁਤ ਹੀ ਵਧੀਆ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਗਿਆ ਟਰੰਗਾ ਵੱਲੋਂ। ਸੋ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਕੰਪੀਟੀਸ਼ਨ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣੀਆਂ। ਉਹਦੇ ਵਿੱਚ 100 ਦੇ ਕਰੀਬ ਬੱਚਿਆਂ ਨੇ ਜਿਹੜੇ ਸਕੂਲ ਦੇ ਟੀਚਰ ਸਾਹਿਬਾਨ ਨਾਲ।
ਇੱਧਰ ਹਰਿਮੰਦਰ ਸਾਹਿਬ ਦਾ ਮਾਡਲ ਹੈ ਜੀ।
ਬਲ ਬਲ ਜਾਊਂ ਸ਼ਾਮ ਸੁੰਦਰ ਕੋ, ਬਲ ਬਲ ਜਾਊਂ ਸ਼ਾਮ ਸੁੰਦਰ ਕੋ। ਬਲ ਬਲ ਜਾਊਂ ਸ਼ਾਮ ਸੁੰਦਰ ਕੋ, ਬਲ ਬਲ ਜਾਊਂ ਸ਼ਾਮ ਸੁੰਦਰ ਕੋ। ਮਦਨੀ ਰੇ ਮਰੇ ਸਾ ਰੇ ਸਾ ਰੇ ਸਾ।
ਆਹ ਆਪਣੇ ਟਰੰਗੇ ਦੀ ਗੁਰਦੁਆਰਾ ਸਾਹਿਬ ਦਾ ਮਾਡਲ ਬਣਾਇਆ, ਧਿਆਨ ਨਾਲ ਦੇਖੋ ਇਹਨੂੰ। ਪਹਿਲਾਂ ਤਾਂ ਜਿਵੇਂ ਇੱਥੇ ਆ ਐਂਟਰੀ ਡੋਰ ਆ ਹਨਾ, ਤੇ ਆਹ ਦੇਖੋ ਵਿੱਚ ਦੀ ਸਾਰਾ ਮਤਲਬ ਬੜਾ ਵਧੀਆ ਬਣਾਇਆ ਹੋਇਆ। ਤੇ ਆਹ ਦੇਖੋ ਖੰਡਾ ਸਾਹਿਬ ਪਏ ਨੇ, ਗੁਰੂ ਗ੍ਰੰਥ ਸਾਹਿਬ, ਨਾਲ ਚੌਰ ਸਾਹਿਬ ਵੀ ਬਣਾਏ ਨੇ, ਪਿੱਛੇ ਉੱਦਾਂ ਹੀ ਪੌੜੀਆਂ ਬਣਾਈਆਂ ਹੋਈਆਂ। ਤੇ ਇੱਧਰ ਆਪਣਾ ਸੱਚਖੰਡ ਬਣਾਇਆ ਤੇ ਇਹਦੇ ਵਿੱਚ ਵੀ ਨਾ ਬੈੱਡ ਵੀ ਤਿਆਰ ਕੀਤਾ ਹੋਇਆ, ਪਤਾ ਨਹੀਂ ਇੱਥੋਂ ਦਿਖਦਾ ਹੋਊ ਕਿ ਨਹੀਂ। ਤੇ ਪਰਦੇ ਲਾਏ ਨੇ ਸਾਰੇ ਪਾਸੇ ਹਨਾ। ਤੇ ਆਹ ਡਿਟੇਲ ਦੇਖੋ ਤੁਸੀਂ, ਜਿੱਥੇ ਗੁਟਕਾ ਸਾਹਿਬ ਪਿਆ ਹੁੰਦਾ ਇਹਦੇ ਵਿੱਚ ਉਹ ਵੀ ਬਣਾਇਆ ਹੋਇਆ, ਅਲਮਾਰੀ ਛੋਟੀ, ਬਹੁਤ ਹੀ ਵਧੀਆ ਬਣਾਇਆ ਹੋਇਆ। ਤੇ ਨਗਾੜਾ ਸਾਹਿਬ ਵੀ ਬਣਿਆ ਹੋਇਆ ਇੱਥੇ।
ਨੀ ਨੀ ਦਾ ਦਾ ਨੀ ਨੀ ਦਾ ਦਾ ਨੀ ਦਾ ਦਾ ਨੀ ਦਾ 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 ਨੀ ਨੀ ਦਾ ਨੀ ਨੀ ਦਾ ਨੀ ਦਾ ਰੇ ਦਾ ਨੀ ਦਾ ਸਾ ਨੀ ਸਾ ਸਾ ਨੀ ਸਾ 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 ਰੇ ਸਾ। ਦਾ ਨੀ ਨੀ ਦਾ ਨੀ ਨੀ ਦਾ ਨੀ ਨੀ ਦਾ ਨੀ ਨੀ ਮਾ ਦਾ ਦਾ ਮਾ ਦਾ ਦਾ ਮਾ ਦਾ ਦਾ ਮਾ ਦਾ ਨੀ ਸਾ ਰੇ ਸਾ ਦਾ ਨੀ ਸਾ ਰੇ ਸਾ।